ਗੰਭੀਰ ਮਸਲੇ ਤੇ ਹੀ ਗੱਲ ਕਰਦੇ ਹਾਂ। ਗੰਭੀਰ ਮਸਲਾ Epstein Files ਵਾਲਾ, ਬਈ ਉਹ ਬੰਦ ਨਹੀਂ ਹੋ ਰਿਹਾ, ਜਿੰਨਾ ਉਹਨੂੰ ਖੋਲ੍ਹਦੇ ਆ ਹੋਰ ਖੁੱਲ੍ਹਦਾ ਜਾ ਰਿਹਾ। ਤੇ ਉਹਦੇ ਵਿੱਚ ਗੱਲ ਜਦੋਂ ਹਰਦੀਪ ਪੁਰੀ ਸਾਹਿਬ ਦੀ ਆ ਰਹੀ ਸੀ, ਮੋਦੀ ਸਾਹਿਬ ਦੀ ਆ ਰਹੀ ਸੀ, ਤੇ ਅਸੀਂ ਸਵਾਲ ਪੁੱਛ ਰਹੇ ਸੀ ਕਿ ਬਾਈ ਇਹਨੂੰ ਸਾਫ਼ ਕਰ ਦਿਓ। ਉਹ ਸਾਫ਼ ਕਰਨ ਦੇ ਚੱਕਰ 'ਚ ਪੁਰੀ ਸਾਹਿਬ ਦਾ ਜਿਹੜਾ ਬਿਆਨ ਆਇਆ, ਉਹਨੇ ਸਾਫ਼ ਕਰਨ ਦੀ ਬਜਾਏ ਤੇ ਪੁਰੀ ਸਾਹਿਬ ਵਾਲਾ ਕੰਮ ਜਿਹੜਾ ਉਹ ਜ਼ਿਆਦਾ ਖਿਲਾਰਾ ਪੈ ਗਿਆ।
ਹੂੰ
ਹੁਣ ਉਧਰ Congress ਵਾਲੇ ਵੀ ਕਹਿੰਦੇ ਵੀ ਦਿਓ ਜੀ ਅਸਤੀਫਾ ਦਿਓ, ਆਮ ਆਦਮੀ ਪਾਰਟੀ ਵਾਲੇ ਵੀ ਰੌਲਾ ਪਾਈ ਜਾਂਦੇ ਆ ਵੀ ਇਹਨਾਂ ਦੇ ਨਿੱਜੀ ਸੰਬੰਧ ਨੇ ਜਾਂ ਇਸ ਤਰ੍ਹਾਂ, ਤੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਕੀ ਹੋ ਸਕਦਾ ਹੈ ਅਗਲੇ ਮਸਲੇ ਦੇ ਵਿੱਚ ਇਸ ਤੇ?
ਹੂੰ ਵੇਖੋ, ਜਿਹੜਾ ਪੁਰੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਸਫਾਈ ਵਾਲਾ ਕੰਮ ਆਰੰਭਿਆ ਤੇ ਉਸ ਤੋਂ ਬਾਅਦ ਜਿਹੜੇ ਗੋਦੀ ਮੀਡੀਆ ਵਾਲੇ ਆ, ਜਿਸ ਤਰ੍ਹਾਂ ਪੁਰੀ ਸਾਹਿਬ ਦੀਆਂ ਇੰਟਰਵਿਊ ਕਰ ਰਹੇ ਆ, ਉਹ ਤਾਂ ਮੈਨੂੰ ਲੱਗਦਾ ਕਿ ਨਰਿੰਦਰ ਮੋਦੀ ਜੀ ਨੇ ਨਾ ਐਚ ਐਸ ਪੁਰੀ ਨੂੰ ਅੱਗੇ ਲਾ ਕੇ ਤੇ ਸਾਰਾ ਧਿਆਨ ਕੇਂਦਰ ਤੋਂ ਉਹਨਾਂ ਤੇ ਕਰਵਾ ਦਿੱਤਾ ਹੈ ਜੀ।
ਹੂੰ ਹੂੰ ਹੂੰ
ਪੁਰੀ ਸਾਹਿਬ, ਦੇਖੋ, ਗੱਲ ਇਹ ਆ ਕਿ ਜੇ ਤੇ ਆਪਾਂ ਪੂਰੇ ਸੰਸਾਰ ਚੋਂ ਦੇਖੀਏ, ਮੈਂ ਇਹਦੇ ਤੇ ਬੜਾ ਸਪਸ਼ਟ ਹਾਂ, ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਮਸਲਾ ਜੁੜਿਆ, ਦੇਸ਼ ਦੇ ਇੱਕ ਰਿਸਪੈਕਟਡ ਮੰਤਰੀ ਨਾਲ ਜੁੜਿਆ ਮਸਲਾ ਹੈ।
ਜੀ। ਹੂੰ
ਅਸੀਂ ਬਹੁਤ ਸੰਭਲ ਕੇ ਟਿੱਪਣੀ ਕਰਨ ਦੇ ਹੱਕ 'ਚ ਹਾਂ ਕਿ ਭਾਈ ਇਹੋ ਜਿਹੇ ਮਾਮਲੇ ਬੜੇ ਸੰਵੇਦਨਸ਼ੀਲ ਹੁੰਦੇ ਨੇ, ਠੀਕ ਹੈ ਜੀ, ਸਮਝ ਤੇ ਸਟੱਡੀ ਤੁਹਾਡੀ ਜਿਹੜੀ ਆ ਉਹ ਵਧੀਆ ਹੋਣੀ ਚਾਹੀਦੀ ਆ।
ਹੂੰ
ਹੁਣ ਗੱਲ ਇਹ ਆ ਕਿ ਪੂਰੀ ਦੁਨੀਆ ਨੂੰ ਜੇ ਤੁਸੀਂ ਵੇਖੋਗੇ ਤੇ ਅਸਤੀਫੇ ਹੋ ਰਹੇ ਨੇ, ਮਾਫੀਆਂ ਹੋ ਰਹੀਆਂ ਨੇ, ਬਿਲ ਗੇਟਸ ਤੱਕ ਪਛਤਾ ਰਹੇ ਨੇ ਕਿ ਸਾਡੇ ਤੇ ਘਰ ਟੁੱਟ ਗਏ ਯਾਰ, ਮੈਂ ਮੈਨੂੰ ਤੇ ਬਿਮਾਰੀ ਹੋ ਗਈ ਵਗੈਰਾ ਵਗੈਰਾ।
ਹੂੰ ਜੀ।
ਪੁਰੀ ਸਾਹਿਬ ਬਹੁਤ ਮਤਲਬ ਕਿ ਜਿੱਦਾਂ ਹੁਣ ਮੈਂ ਇੱਕ ਸ਼ਬਦ ਨਹੀਂ ਇਸਤੇਮਾਲ ਕਰਨਾ ਚਾਹੁੰਦਾ, ਬਜ਼ੁਰਗ ਨੇ, ਪਰ ਪੰਜਾਬੀ 'ਚ ਆਪਾਂ ਕਹਿ ਲਈਏ ਕਿ ਢੀਠਤਾ ਹੁੰਦੀ ਹੈ,
ਹੂੰ ਹੂੰ
ਸ਼ਾਇਦ ਉਸੇ ਤਰੀਕੇ ਦਾ ਹੀ ਆ ਕੰਮ ਕਿ ਉਹ ਤੇ ਸਫਾਈ ਦੇ ਰਹੇ ਆ, ਸਪਸ਼ਟੀਕਰਨ ਦੇ ਰਹੇ, ਪਰ ਉਹਦੇ ਨਾਲੋਂ ਫਸਦੇ ਜਾ ਰਹੇ ਆ।
ਜੀ। ਹੂੰ
ਮੈਂ ਉਦੋਂ ਵੀ ਕਿਹਾ ਸੀ ਤੁਹਾਨੂੰ ਕਿ ਇਹ ਅਸਲ ਦੇ ਵਿੱਚ ਕੀ ਆ ਕਿ ਭਾਈ ਇਹਨਾਂ ਦੇ ਤਾਂ ਟਾਈਮਲਾਈਨ ਤੁਸੀਂ ਵੇਖੋਗੇ ਬੜਾ ਇੰਟਰਸਟਿੰਗ ਹੈ।
ਹੂੰ ਜੀ।
ਜੈ ਸ਼ੰਕਰ, ਐਚ ਐਸ ਪੁਰੀ, ਇਹਨਾਂ ਦੇ ਭਰਾਤਾ ਸਨ ਪ੍ਰਦੀਪ ਪੁਰੀ, ਇਹਨਾਂ ਦੇ ਬਹੁਤ ਬਈ ਕਹਿ ਲਓ ਕਿ ਕਲੋਜ਼ਡ ਹੋ ਗਿਆ ਜੈ ਸ਼ੰਕਰ ਹੋਰੀ, ਤੇ ਨਾਲ ਇਹਨਾਂ ਦੀ ਸੁਪਤਨੀ ਬੀਬੀ ਲక్ష్ਮੀ, ਇਹ ਇਹਨਾਂ ਦੇ ਸਾਰਿਆਂ ਦੇ ਸਤੱਤਰ ਚੁਹੱਤਰ ਸਤੱਤਰ ਚੁਹੱਤਰ ਬੈਚ ਨੇ, ਠੀਕ ਹੈ ਜੀ।
ਜੀ। ਹੂੰ
ਅੱਛਾ, ਇਹ ਯੂਐਨ ਦੇ ਵਿੱਚ ਰਹੇ, ਪਰਮਾਨੈਂਟ ਜਿਹੜੇ ਰਿਪਰੈਜ਼ੈਂਟੇਟਿਵ ਹੁੰਦੇ ਨੇ ਯੂਐਨ ਦੇ ਵਿੱਚ, ਠੀਕ ਹੈ, ਲਾਇਆ ਕਿ ਨਾ ਮਨਮੋਹਨ ਸਿੰਘ ਸਰਕਾਰ ਨੇ, ਦੋ ਹਜ਼ਾਰ ਨੌ ਤੋਂ ਦੋ ਹਜ਼ਾਰ ਤੇਰਾਂ ਤੱਕ ਰਹਿੰਦੇ ਨੇ ਇਹ, ਠੀਕ ਹੈ ਸਰ, ਦੋ ਹਜ਼ਾਰ ਨੌ ਤੋਂ ਦੋ ਹਜ਼ਾਰ ਤੇਰਾਂ ਤੱਕ।
ਜੀ ਜੀ। ਹੂੰ ਜੀ। ਹੂੰ
ਪਹਿਲੀ ਗੱਲ ਇਹ ਆ ਕਿ ਮਨਮੋਹਨ ਸਿੰਘ ਸਰਕਾਰ ਨੇ ਲਾਇਆ, ਇਹਨਾਂ ਨੇ ਕੀ ਕੀਤਾ ਕਿ ਪਹਿਲਾਂ ਉਹ ਜਿਹੜੀ ਇੰਟਰਨੈਸ਼ਨਲ ਪੀਸ ਇੰਸਟੀਚਿਊਟ ਉਹ ਜੁਆਇਨ ਕੀਤੀ ਮੁੱਖ ਸਲਾਹਕਾਰ ਦੇ ਤੌਰ ਤੇ।
ਹੂੰ
ਅੱਛਾ, ਉੱਥੇ ਰਹਿੰਦਿਆਂ ਵੀ ਇਹਨਾਂ ਨੇ ਗੁਲ ਖਿਲਾਇਆ।
ਜੀ।
ਇਹ ਆਪ ਮੰਨਦੇ ਨੇ ਕਿ ਐਪਸਟੀਨ ਤੋਂ ਫੰਡ ਲਿਆ ਗਿਆ। ਜਦ ਦੋ ਹਜ਼ਾਰ ਅੱਠ ਦੇ ਵਿੱਚ ਉਹ ਐਲਾਨੀਆ ਹੋ ਗਿਆ ਸੀਗਾ ਕਿ ਉਸਨੇ ਗਰੀਬ ਘਰਾਂ ਦੀਆਂ ਬੱਚੀਆਂ ਦੇ ਨਾਲ ਆ ਕੁਝ ਕੀਤਾ ਵਾ, ਤੇ ਤੁਸੀਂ ਤੁਸੀਂ ਫੰਡ ਲੈ ਰਹੇ ਹੋ ਮੁੱਖ ਸਲਾਹਕਾਰ ਦੇ ਤੌਰ ਤੇ ਇਹੋ ਜਿਹੇ ਗੰਦੇ ਬੰਦੇ ਤੋਂ।
ਹੂੰ ਜੀ। ਹੂੰ
ਸਵਾਲ ਤੇ ਉੱਠਣਗੇ ਸਰ, ਸੁਭਾਵਿਕ ਹੈ।
ਬਿਲਕੁਲ।
ਅੱਛਾ, ਇਸ ਤੋਂ ਵੀ ਅੱਗੇ ਆ ਜਾਓ। ਇਹ ਜਦੋਂ ਸਫਾਈ ਦੇ ਰਹੇ ਤੇ ਉਹਦੇ ਚ ਕਹਿ ਰਹੇ ਨੇ ਅੰਡਰ ਏਜ ਵੂਮਨ ਦੇ ਨਾਲ ਉਹਨੇ ਐ ਕੀਤਾ ਵਾ ਕੀਤਾ, ਇਹਨੇ ਬਈ ਸਜ਼ਾ ਜਿਹੜੀ ਸੀ ਉਹ ਪਾ ਲਈ ਸੀ। ਸਰ, ਅਠਾਰਾਂ ਮਹੀਨੇ ਦੀ ਸਜ਼ਾ ਸੀ ਟੋਟਲ, ਕਿਉਂਕਿ ਜਦੋਂ ਬਚਾ ਹੀ ਅਲੀਟ ਰਹੇ ਸੀ।
ਹਾਂਜੀ, ਬਿਲਕੁਲ ਬਿਲਕੁਲ।
ਅਠਾਰਾਂ ਮਹੀਨੇ ਇਹਨੂੰ ਸਜ਼ਾ ਸੁਣਾਈ ਗਈ ਸੀ ਤੇ ਸਾਰੀ ਸਜ਼ਾ ਪਤਾ ਕਿਸ ਤਰ੍ਹਾਂ ਕੱਟੀ ਸੂ ਕਿ ਸਵੇਰੇ ਦਫ਼ਤਰ ਜਾਣਾ, ਸ਼ਾਮ ਨੂੰ ਆਉਣਾ ਹੈ। ਲਓ ਜੀ, ਆ ਸਜ਼ਾ ਹੈ ਕੋਈ?
ਹੂੰ
ਜੇਲ੍ਹ ਤਾਂ ਗਿਆ ਹੀ ਨਹੀਂ ਸੀ ਐਪਸਟੀਨ।
ਜੀ, ਆਪਦੀ ਮਰਜ਼ੀ ਨਾਲ ਹੀ ਕੀਤਾ ਸਭ ਕੁਝ ਉਹਨੇ।
ਅੱਛਾ, ਫਿਰ ਇਹ ਕਹਿੰਦੇ ਜੀ ਮੈਂ ਚਾਰ ਮੁਲਾਕਾਤਾਂ ਕੀਤੀਆਂ, ਫਲਾਂ ਕੀਤਾ, ਪੇਸ਼ੇਵਰ ਬਈ ਮਾਮਲਾ ਸੀਗਾ, ਮੈਂ ਕੋਈ ਨਿੱਜੀ ਨਹੀਂ। ਅਰੇ ਸਾਹਿਬ, ਜੇ ਨਿੱਜੀ ਨਹੀਂ ਤਾਂ ਫਿਰ ਤੁਸੀਂ ਆ ਜਾਓ, ਟਾਈਮਲਾਈਨ ਤੇ ਆ ਜਾਓ। ਦੋ ਹਜ਼ਾਰ ਤੇਰਾਂ ਚ ਉਹ ਹਟੇ ਉੱਥੋਂ, ਫਿਰ ਆ ਗਏ ਇਹਦੇ ਚ ਇੰਟਰਨੈਸ਼ਨਲ ਜਿਹੜੀ ਉਹ ਪੀਸ ਇੰਸਟੀਚਿਊਟ ਆ, ਫਿਰ ਜਨਵਰੀ ਚੌਦਾਂ ਚੜ੍ਹਦੇ ਆ ਇਹ ਮੋਦੀ ਜੀ ਨੂੰ ਜੁਆਇਨ ਕਰ ਲੈਂਦੇ ਆ।
ਹਾਂਜੀ। ਹੂੰ ਜੀ।
ਸਵਾਲ ਤੇ ਵੱਡਾ ਇਹ ਹੈ ਕਿ ਇੱਕ ਤੇ Congress ਸਰਕਾਰ 'ਚ ਲੱਗੇ, ਉਹਨਾਂ ਦੇ ਭਾਜਪਾ ਵਾਲਿਆਂ ਦੇ ਸਲੀਪਰ ਸੈੱਲ ਤੇ ਨਹੀਂ ਸੀ? ਪ੍ਰੋਫੈਸ਼ਨਲਿਜ਼ਮ ਤੇ ਤੁਹਾਡਾ ਇੱਥੇ ਹੀ ਕਿਤੇ ਨਾ ਕਿਤੇ ਸਵਾਲੀਆ ਘੇਰੇ 'ਚ ਆ ਜਾਂਦਾ।
ਹੂੰ ਬਿਲਕੁਲ, ਐਡੇ ਵੱਡੇ ਅਹੁਦੇ ਤੇ ਆ ਕੇ ਵੀ ਫੇਰ ਤੁਸੀਂ ਫੇਰ ਬਦਲ ਗਏ।
ਅੱਛਾ, ਫਿਰ ਫਿਰ ਤੁਸੀਂ ਆਊਟ ਆਫ ਦਾ ਵੇ ਜਾ ਕੇ ਉਹਨੂੰ ਵੀਜ਼ਾ ਫੇਵਰ ਦੇ ਰਹੇ ਹੋ ਐਪਸਟੀਨ ਨੂੰ, ਫਿਰ ਮਤਲਬ ਕਿ ਅੰਡਰ ਏਜ ਵੂਮਨ ਵਗੈਰਾ।
ਜੀ। ਹੂੰ
ਤਾਂ ਕਹਿਣ ਦਾ ਭਾਵ ਇਹ ਆ ਕਿ ਮੋਦੀ ਸਰਕਾਰ ਬਹੁਤ ਕਸੂਤੀ ਫਸੀ ਹੈ ਜੀ Epstein Files ਤੇ।
ਹੂੰ
ਪਰ ਪੁਰੀ ਸਾਹਿਬ ਜਿੰਨੀ ਸਫਾਈ ਦਿੰਦੇ ਪਏ ਆ ਤੇ ਉਨੇ ਹੀ ਜ਼ਿਆਦਾ ਬੁਰੇ ਫਸਦੇ ਪਏ ਆ, ਕਿਉਂਕਿ ਸਵਾਲ ਨਿਕਲ ਰਹੇ ਨੇ, ਬਹੁਤ ਜ਼ਿਆਦਾ ਸਵਾਲ ਹੋ ਰਹੇ ਨੇ।
ਜੀ ਜੀ। ਹੂੰ
ਸੋ ਪੁਰੀ ਸਾਹਿਬ ਬਿਲਕੁਲ ਕਸੂਤੇ ਘਿਰ ਗਏ ਆ, ਪਤਾ ਨਹੀਂ ਉਹਨਾਂ ਨੂੰ ਕਿਹਨੇ ਮੱਤ ਦਿੱਤੀ ਆ। ਹੁਣ ਦੇਖੋ ਮੋਦੀ ਸਾਹਿਬ ਦਾ ਸਟਾਈਲ ਹੈ, ਉਹ ਤੇ ਰਿਐਕਟ ਹੀ ਨਹੀਂ ਕਰਦੇ, ਉਹ ਤਾਂ ਬਚ ਬੁੱਚ ਜਾਂਦੇ ਆ।
ਜੀ।
ਠੀਕ ਹੈ ਜੀ, ਉਹ ਤਾਂ ਲੋਕ ਸਭਾ 'ਚ ਵੀ ਨਹੀਂ ਆਏ।
ਹੂੰ
ਤਾਂ ਪਰ ਪੁਰੀ ਸਾਹਿਬ ਨੂੰ ਪਤਾ ਨਹੀਂ ਕਿਹਨੇ ਮੱਤ ਦਿੱਤੀ ਕਿ ਬਈ ਜਾਂ ਤਾਂ ਅਸਤੀਫਾ ਦੇ ਕੇ ਤੇ ਤੁਸੀਂ ਕਹੋ ਵੀ ਮੈਂ ਹਰੇਕ ਜਾਂਚ ਵਾਸਤੇ ਤਿਆਰ ਆ, ਜੇ ਬੇਦਾਗ ਰਹਿ ਗਿਆ ਤੇ ਆ ਜਾਊਂਗਾ, ਜੇ ਨਹੀਂ ਤੇ ਠੀਕ ਆ।
ਜੀ।
ਉਹ ਅਸਤੀਫਾ ਵੀ ਨਹੀਂ ਦੇ ਰਹੇ, ਉਹ ਰਿਐਕਟ ਵੀ ਕਰ ਰਹੇ ਆ, ਤੇ ਜਿੰਨੀ ਸਫਾਈ ਦੇ ਰਹੇ ਆ ਓਨੇ ਹੀ ਫਸਦੇ ਜਾ ਰਹੇ ਆ।
ਹਾਂ, ਜੋ ਹੂੰ ਉਹਨੇ ਫਾਂਸੀ ਜਾ ਰਹੇ। ਜੀ ਬਿਲਕੁਲ, ਮਨਜੀਤ ਪਰਮਾਰ ਜੀ ਦਾ ਕਮੈਂਟ ਬਿਲਕੁਲ ਠੀਕ ਹੈ। ਇੱਥੇ ਕਹਿ ਰਹੇ ਨੇ ਕਿ Epstein Files ਦੇ ਵਿੱਚ ਕਹਿੰਦੇ ਹਰਦੀਪ ਪੁਰੀ ਹੋਰਾਂ ਨੂੰ ਅੱਗੇ ਕਰਦਾ ਤੇ ਟ੍ਰੇਡ ਡੀਲ ਦੇ ਵਿੱਚ ਪਿਊਸ਼ ਗੋਇਲ ਹੋਰਾਂ ਨੂੰ ਅੱਗੇ ਲਾ ਕੇ ਕਹਿੰਦੇ ਮੋਦੀ ਸਾਹਿਬ ਨਿਕਲ ਜਾਂਦੇ ਨੇ।
ਆ ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ। ਅੱਛਾ, ਡੀਲ ਦੇ ਮਾਮਲੇ ਦੇ ਵਿੱਚ ਵੀ ਤੁਸੀਂ ਦੇਖੋ ਨਾ ਡੀਲ, ਇਹ ਮੈਂ ਗੱਲ ਸ਼ਨੀਵਾਰ ਵਾਲੇ ਰਿਕਾਰਡਡ ਪ੍ਰੋਗਰਾਮ 'ਚ ਵੀ ਕੀਤੀ ਹੈ ਵੀ ਇਹ ਡੀਲ ਹੈ ਜਾਂ ਢੀਲ ਹੈ?
ਹੂੰ ਜੀ। ਡੀਲ ਹੈ, ਬਿਲਕੁਲ।
ਕਿਉਂ? ਕਿਉਂਕਿ ਸਾਰਾ ਕੁਝ ਅਮਰੀਕਾ 'ਚੋਂ ਆ ਰਿਹਾ ਹੈ।
ਹੂੰ
ਉਹ ਐਲਾਨ ਕਰਦੇ ਨੇ ਕਿ ਡੀਲ ਹੋ ਗਈ, ਮੋਦੀ ਸਾਹਿਬ ਰਾਤ ਨੂੰ ਉੱਠਦੇ ਆ, ਟਵੀਟ ਕਰਦੇ ਹੋ ਗਈ, ਡਨ ਹੈ।
ਹੂੰ ਜੀ।
ਫੈਕਟ ਸ਼ੀਟ ਆਉਂਦੀ ਹੈ, ਉਹ ਉੱਥੋਂ ਰਿਲੀਜ਼ ਹੁੰਦੀ ਹੈ। ਫੈਕਟ ਸ਼ੀਟ ਦੇ ਵਿੱਚ ਅਮੈਂਡਮੈਂਟ ਆਉਂਦੀ, ਉਹ ਵੀ ਅਮਰੀਕਾ ਚੋਂ ਆਉਂਦੀ ਹੈ।
ਹੂੰ
ਤੇ ਕਦੇ ਕਦੇ ਤੇ ਇਦਾਂ ਲੱਗਦਾ ਕਿ ਕਿਤੇ ਵਨ ਸਾਈਡਡ ਇਸ਼ਕ ਦੀ ਗੱਲ ਤੇ ਨਹੀਂ ਹੋ ਰਹੀ, ਇੱਕ ਤਰਫਾ ਪਿਆਰ ਤੇ ਨਹੀਂ ਹੋ ਗਿਆ ਚੰਦਰਾ ਕਿ ਉਧਰੋਂ ਹੀ ਆਈ ਜਾਂਦਾ ਸਾਰਾ ਕੁਝ, ਉਧਰੋਂ ਆਈ ਜਾਂਦਾ।
ਤੁਸੀਂ ਸਿਰਫ, ਹਾਂ ਬਿਲਕੁਲ, ਤੁਸੀਂ ਤੇ ਇਕੱਲਾ ਫਾਰਵਰਡ ਕਰਦੇ ਹੋ। ਹੂੰ
ਤਾਂ ਮਤਲਬ ਕਿ ਮੈਨੂੰ ਤਾਂ ਕਦੇ ਕਦੇ ਸ਼ੱਕ ਹੋਣ ਲੱਗ ਪਿਆ ਕਿ ਇਹ ਡੀਲ ਜਿਹੜੀ ਆ ਉੱਥੇ ਬਹਿ ਕੇ ਕਿਤੇ ਉਹਨੇ ਨਾ ਝਰੀਟਦੀ ਹੋਵੇ। ਪਾ ਕਹਿੰਦਾ ਮੋਦੀ ਮੰਨ ਲਓ ਜਿੰਨਾ ਮੰਨਣਾ, ਮਾਈ ਡੀਅਰ ਫਰੈਂਡ, ਤੇ ਇਹ ਮਾੜਾ ਮੋਟਾ ਫਿਰ ਜਿਵੇਂ ਉਹ ਕੋਈ ਕਹਿ ਲਓ ਕਿ ਪਰਦੇ ਦੇ ਵਿੱਚੋਂ ਯਾਰ ਨਹੀਂ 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 ਮਾਂਜੇ ਜਾਵਾਂਗੇ ਯਾਰ, ਇਦਾਂ ਨਹੀਂ ਇਦਾਂ ਨਹੀਂ ਇਦਾਂ, ਉਹ ਬਸ ਅਮੈਂਡ ਕਰ ਦਿੰਦੇ ਨੇ।
ਹੂੰ ਆ ਗਈ ਹੈ ਵੀ ਕਰੋ ਤੁਸੀਂ ਅੱਗੇ। ਹੂੰ
ਤੁਸੀਂ ਮੈਨੂੰ ਦੱਸੋ, ਮੈਂ ਉਦੋਂ ਵੀ ਗੱਲ ਕਹੀ ਸੀਗੀ ਕਿ ਯਾਰ ਪਲਸਸ ਦਾਲਾਂ ਕਿਸ ਮੂਰਖ ਨੇ ਜਾ ਕੇ ਬਈ ਇਹ ਡੀਲ ਫਿਰ ਉਹ ਉੱਥੇ ਬਣਵਾਈ ਹੈ ਕਿ ਤੁਹਾਨੂੰ ਨਹੀਂ ਪਤਾ ਦਾਲਾਂ ਕੌਣ ਉਗਾਉਂਦਾ?
ਜੀ ਹੂੰ ਜੀ ਜੀ ਬਿਲਕੁਲ। ਆ ਇਹ ਤੁਸੀਂ ਗੱਲ ਕੀਤੀ ਉਦੋਂ ਵੀ।
ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਫਾਰਮਰ ਨੂੰ ਪ੍ਰੋਟੈਕਟ ਕਰਨਾ ਹੈ, ਤੇ ਦਾਲਾਂ ਦਾਲਾਂ ਮੈਨੂੰ ਦੱਸੋ ਵੀ ਸਮੁੰਦਰ ਚ ਉੱਗਦੀਆਂ ਨੇ?
ਹੂੰ ਹੂੰ
ਉਹ ਵੀ ਤੇ ਕਿਸਾਨ ਉਗਾਉਂਦਾ ਨਾ, ਇਹ ਕਿਹੜੇ ਮੂਰਖ ਨੇ?
ਜੀ
ਫਿਰ ਇੱਥੋਂ ਦੇ ਸ਼ੱਕ ਹੁੰਦਾ ਕਿ ਐਡਾ ਤਾਂ ਕੋਈ ਅਣਜਾਣ ਨਹੀਂ ਹੋਏਗਾ। ਉਹ ਦਾਲਾਂ ਉਹਨਾਂ ਨੇ ਵਿੱਚ ਪਾ ਲਈਆਂ, ਬਾਅਦ ਚ ਰੌਲਾ ਪਿਆ, ਉਹ ਦਾਲਾਂ ਕਟਾਈਆਂ ਨੇ ਜੀ।
ਜੀ ਕੱਢਦੀਆਂ ਜੀ। ਗੰਭੀਰ ਮਸਲੇ ਤੇ ਹੀ ਗੱਲ ਕਰਦੇ ਹਾਂ। ਗੰਭੀਰ ਮਸਲਾ Epstein Files ਵਾਲਾ ਬਈ ਉਹ ਬੰਦ ਨਹੀਂ ਹੋ ਰਿਹਾ, ਜਿੰਨਾ ਉਹਨੂੰ ਖੋਲ੍ਹਦੇ ਆ ਹੋਰ ਖੁੱਲ੍ਹਦਾ ਜਾ ਰਿਹਾ। ਤੇ ਉਹਦੇ ਵਿੱਚ ਗੱਲ ਜਦੋਂ ਹਰਦੀਪ ਪੁਰੀ ਸਾਹਿਬ ਦੀ ਆ ਰਹੀ ਸੀ, ਮੋਦੀ ਸਾਹਿਬ ਦੀ ਆ ਰਹੀ ਸੀ, ਤੇ ਅਸੀਂ ਸਵਾਲ ਪੁੱਛ ਰਹੇ ਸੀ ਕਿ ਬਾਈ ਇਹਨੂੰ ਸਾਫ਼ ਕਰ ਦਿਓ।
ਹੂੰ
ਉਹ ਸਾਫ਼ ਕਰਨ ਦੇ ਚੱਕਰ 'ਚ ਪੁਰੀ ਸਾਹਿਬ ਦਾ ਜਿਹੜਾ ਬਿਆਨ ਆਇਆ, ਉਹਨੇ ਸਾਫ਼ ਕਰਨ ਦੀ ਬਜਾਏ ਤੇ ਪੁਰੀ ਸਾਹਿਬ ਵਾਲਾ ਕੰਮ ਜਿਹੜਾ ਉਹ ਜ਼ਿਆਦਾ ਖਿਲਾਰਾ ਪੈ ਗਿਆ।
ਹੂੰ ਹੂੰ
ਹੁਣ ਉਧਰ Congress ਵਾਲੇ ਵੀ ਕਹਿੰਦੇ ਵੀ ਦਿਓ ਜੀ ਅਸਤੀਫਾ ਦਿਓ, ਆਮ ਆਦਮੀ ਪਾਰਟੀ ਵਾਲੇ ਵੀ ਰੌਲਾ ਪਾਈ ਜਾਂਦੇ ਆ ਵੀ ਇਹਨਾਂ ਦੇ ਨਿੱਜੀ ਸੰਬੰਧ ਨੇ ਜਾਂ ਇਸ ਤਰ੍ਹਾਂ, ਤੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਕੀ ਹੋ ਸਕਦਾ ਹੈ ਅਗਲੇ ਮਸਲੇ ਦੇ ਵਿੱਚ ਇਸ ਤੇ?
ਹੂੰ ਵੇਖੋ, ਜਿਹੜਾ ਪੁਰੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਸਫਾਈ ਵਾਲਾ ਕੰਮ ਆਰੰਭਿਆ ਤੇ ਉਸ ਤੋਂ ਬਾਅਦ ਜਿਹੜੇ ਗੋਦੀ ਮੀਡੀਆ ਵਾਲੇ ਆ ਜਿਸ ਤਰ੍ਹਾਂ ਪੁਰੀ ਸਾਹਿਬ ਦੀਆਂ ਇੰਟਰਵਿਊ ਕਰ ਰਹੇ ਆ, ਉਹ ਤਾਂ ਮੈਨੂੰ ਲੱਗਦਾ ਕਿ ਨਰਿੰਦਰ ਮੋਦੀ ਜੀ ਨੇ ਨਾ ਐਚ ਐਸ ਪੁਰੀ ਨੂੰ।
ਹੂੰ ਹੂੰ।